ਜਿਹੜਾ ਆਪਾਂ ਸਹਿਜ ਪਾਠ ਕਰਦੇ ਹਾਂ, ਇਸ ਦੀ ਵਿਧੀ ਕੀ, ਇਸ ਦੀ ਮਰਿਆਦਾ ਕੀ ਹੈ? ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਿੰਨੀ ਕੁ ਸਤਿਗੁਰੂ ਨੇ ਸੋਝੀ ਬਖਸ਼ੀ ਏ, ਸਮੱਤ ਬਖਸ਼ੀ ਏ, ਉਹਦੇ ਮੁਤਾਬਕ ਆਪ ਸੰਗਤਾਂ ਦੇ ਨਾਲ ਵਿਚਾਰ ਕਰਨੀ ਕਿ ਸਹਿਜ ਪਾਠ ਕੀ ਹੁੰਦਾ ਏ, ਕਿਵੇਂ ਕਰਨਾ ਚਾਹੀਦਾ ਏ, ਆਰੰਭ ਕਿਵੇਂ ਕਰਨਾ ਏ, ਭੋਗ ਕਿਵੇਂ ਪਾਉਣਾ ਏ ਸਹਿਜ ਪਾਠ ਦਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਿਹੜਾ ਸਹਿਜ ਪਾਠ ਹੁੰਦਾ, ਇੱਕ ਸਹਿਜ ਪਾਠ ਹੁੰਦਾ ਏ, ਇੱਕ ਸਧਾਰਨ ਪਾਠ ਹੁੰਦਾ ਏ, ਇੱਕ ਸ੍ਰੀ ਅਖੰਡ ਪਾਠ ਸਾਹਿਬ ਜੋ ਕਿ 48 ਘੰਟਿਆਂ ਦੇ ਵਿੱਚ ਹੁੰਦਾ ਏ, 3 ਦਿਨਾਂ ਦਾ, ਜਿਹਨੂੰ ਅਖੰਡ ਪਾਠ ਸਾਹਿਬ ਕਹਿੰਦੇ ਨੇ। ਸਹਿਜ ਪਾਠ ਦਾ ਜੋ ਕਿ ਪਹਿਲਾ ਸਾਡੇ ਮਨ ਦਾ ਸਵਾਲ ਏ ਕਿ ਸਹਿਜ ਪਾਠ ਹੁੰਦਾ ਕੀ ਏ? ਸਹਿਜ ਦਾ ਅਰਥ ਏ ਕਿ ਸਹਿਜੇ ਸਹਿਜੇ ਕਰਨਾ, ਹੌਲੀ ਹੌਲੀ ਕਰਨਾ, ਵਿਚਾਰ ਕੇ ਕਰਨਾ, ਉਸ ਨੂੰ ਸਹਿਜ ਆਖਿਆ ਜਾਂਦਾ ਹੈ। ਜਿਹੜਾ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਨਾਲ ਆਪਾਂ ਪਾਠ ਸ਼ਬਦ ਆ ਰਿਹਾ ਹੈ, ਉਸ ਦਾ ਇਹ ਅਰਥ ਹੈ ਕਿ ਪੜ੍ਹਨਾ, ਬਾਣੀ ਨੂੰ ਵਿਚਾਰ ਕੇ ਪੜ੍ਹਨਾ, ਜਿਹਦੇ ਪੜ੍ਹਨ ਦੇ ਨਾਲ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ। ਜਦੋਂ ਬਾਣੀ ਨੂੰ ਆਪਾਂ ਸਹਿਜੇ ਸਹਿਜੇ ਵਿਚਾਰ ਕੇ ਪੜ੍ਹਾਂਗੇ, ਫਿਰ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਸਾਨੂੰ ਸੋਝੀ ਆਵੇਗੀ। ਇਸ ਲਈ ਸਹਿਜ ਪਾਠ ਆਖਿਆ ਜਾਂਦਾ। ਜਦੋਂ ਸਹਿਜ ਸਹਿਜ, ਸਹਿਜ ਦੇ ਨਾਲ ਸਮਝ ਕੇ ਪੜ੍ਹਾਂਗੇ, ਉਸ ਨੂੰ ਸਹਿਜ ਪਾਠ ਆਖਦੇ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਕਥਨ ਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਹ ਫਰਮਾਨ ਕਰਦੇ ਨੇ, ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਸ ਪੰਕਤੀ ਦੇ ਅੰਦਰ, ਇਸ ਬਾਣੀ ਦੇ ਅੰਦਰ ਫਰਮਾਨ ਕਰ ਰਹੇ ਨੇ ਕਿ ਜੇਕਰ ਬਾਣੀ ਨਾ ਪੜ੍ਹਾਂਗੇ, ਉਹਨੂੰ ਵਿਚਾਰਾਂਗੇ, ਸਾਨੂੰ ਸਮਝ ਨਹੀਂ ਆਉਣੀ। ਜਦੋਂ ਆਪਾਂ ਬਾਣੀ ਨੂੰ ਧਿਆਨ ਦੇ ਨਾਲ ਚਿੱਤ ਲਾ ਕੇ ਪੜ੍ਹਾਂਗੇ, ਸਹਿਜ ਦੇ ਨਾਲ ਪੜ੍ਹਾਂਗੇ, ਸਾਨੂੰ ਭਾਈ ਸਮਝ ਆਏਗੀ। ਸਹਿਜ ਪਾਠ ਦਾ ਇਹ ਮਤਲਬ ਕਿ ਸਾਡੀ ਸਮਝ ਵਿੱਚ ਆਵੇ, ਜੋ ਅਸੀਂ ਪੜ੍ਹ ਰਹੇ ਹਾਂ ਉਸ ਨੂੰ ਧਿਆਨ ਦੇ ਨਾਲ ਪੜ੍ਹਨਾ ਹੈ, ਕਿਸ ਤਰ੍ਹਾਂ ਪੜ੍ਹਨਾ ਹੈ। ਇਹ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਸਹਿਜ ਪਾਠ ਦੱਸਿਆ ਹੈ ਕਿਸ ਤਰ੍ਹਾਂ ਕਰਨਾ ਹੈ। ਦੂਸਰਾ ਸਾਡੇ ਮਨ ਦਾ ਸਵਾਲ ਹੈ ਕਿ ਆਰੰਭ ਕਿਸ ਤਰ੍ਹਾਂ ਕੀਤਾ ਜਾਵੇ।
ਜੇਕਰ ਆਪਾਂ ਘਰ ਦੇ ਵਿੱਚ ਕਰਨਾ ਹੈ ਜਾਂ ਕਿ ਗੁਰੂ ਘਰ ਦੇ ਵਿੱਚ ਕਰਾਉਣਾ ਹੈ, ਸਭ ਤੋਂ ਪਹਿਲਾਂ ਇਹ ਮਰਿਆਦਾ ਹੈ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਦੇਗ ਪ੍ਰਸਾਦ, ਕੜਾਹ ਪ੍ਰਸਾਦ ਦੀ ਦੇਗ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਜਦੋਂ ਆਰੰਭ ਕਰਨਾ ਹੈ ਸਹਿਜ ਪਾਠ, ਸਾਨੂੰ 6 ਪੌੜੀਆਂ ਆਨੰਦ ਸਾਹਿਬ ਜੀ ਦੀਆਂ ਕਰਨੀਆਂ ਪੈਣਗੀਆਂ। ਉਸ ਤੋਂ ਬਾਅਦ ਅਰਦਾਸ ਹੋਵੇਗੀ। ਅਰਦਾਸ ਤੋਂ ਬਾਅਦ ਹੁਕਮਨਾਮਾ ਲਿਆ ਜਾਏਗਾ। ਹੁਕਮਨਾਮੇ ਸਾਹਿਬ ਤੋਂ ਬਾਅਦ ਸਹਿਜ ਪਾਠ, ਜੋ ਕਿ ਬਾਣੀ ਦਾ ਜਾਪ ਜਪਜੀ ਸਾਹਿਬ ਜੀ ਦੀ ਬਾਣੀ ਤੋਂ ਆਰੰਭ ਹੋਵੇਗਾ। ਜਪਜੀ ਸਾਹਿਬ ਆਪਾਂ ਸੰਪੂਰਨ ਵੀ ਕਰ ਸਕਦੇ ਹਾਂ, ਪੰਜ ਪੌੜੀਆਂ ਦਾ ਪਾਠ ਵੀ ਕਰ ਸਕਦੇ ਹਾਂ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਸਹਿਜ ਪਾਠ ਜੋ ਕਿ ਆਰੰਭ ਕਰਨਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ। ਜਦੋਂ ਆਪਾਂ ਸਹਿਜੇ ਸਹਿਜੇ ਬਾਣੀ ਦਾ ਜਾਪ ਕਰਦੇ ਜਾਵਾਂਗੇ, ਫਿਰ ਮੱਧ ਦੀ ਅਰਦਾਸ ਹੋਵੇਗੀ। ਫਿਰ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆ ਕੇ ਆਨੰਦ ਸਾਹਿਬ ਦਾ ਜਾਪ ਕਰਾਂਗੇ, ਦੇਗ ਪ੍ਰਸਾਦ ਮਹਾਰਾਜ ਜੀ ਦੇ ਕੋਲ ਲਿਆਵਾਂਗੇ, ਫਿਰ ਅਰਦਾਸ ਹੋਵੇਗੀ। ਇਸੇ ਤਰ੍ਹਾਂ ਦੱਸੀ ਮੱਤ ਅਨੁਸਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ ਭੋਗ ਪਾਇਆ ਜਾਵੇਗਾ। ਤੁਹਾਡੇ ਵਿੱਚੋਂ ਅਜਿਹੇ ਵੀ ਬਹੁਤ ਹੋਣਗੇ ਕਿ ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਣਗੇ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਣਗੇ, ਰਹਿਰਾਸ ਸਾਹਿਬ, ਹੋਰ ਬਾਣੀਆਂ ਦਾ। ਕਈ ਐਸੇ ਵੀ ਹੋਣਗੇ ਕਿ ਜਿਹੜੇ ਸਹਿਜ ਪਾਠ ਵੀ ਕਰਦੇ ਹੋਣਗੇ। ਕਈ ਐਸੇ ਵੀ ਹੋਣਗੇ ਕਿ ਜਿਹੜੇ ਪਹਿਲੀ ਵਾਰ ਸਹਿਜ ਪਾਠ ਦਾ ਜਾਪ ਕਰ ਰਹੇ ਨੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸਾਨੂੰ ਸਮਾਂ ਮਿਲਿਆ ਏ, ਇਹਨੂੰ ਬੜੇ ਹੀ ਪਿਆਰ ਦੇ ਨਾਲ ਸਮਝਣਾ ਏ ਕਿ ਸਹਿਜ ਪਾਠ ਹੁੰਦਾ ਕੀ ਏ, ਕਿਸ ਤਰ੍ਹਾਂ ਕਰਨਾ ਏ, ਕਿਸ ਤਰ੍ਹਾਂ ਕਰਨਾ ਚਾਹੀਦਾ ਏ, ਇਹਦੀ ਕੀ ਮਰਿਆਦਾ ਏ। ਜਿੰਨਾ ਚਿਰ ਸਾਨੂੰ ਇਹਦੀ ਮਰਿਆਦਾ ਨਾ ਸਮਝ ਆਏਗੀ, ਓਨਾ ਚਿਰ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਬਾਣੀ ਪੜ੍ਹਨ ਦਾ ਸਾਨੂੰ ਪਤਾ ਨਹੀਂ ਲੱਗੇਗਾ ਕਿਸ ਤਰ੍ਹਾਂ ਬਾਣੀ ਪੜ੍ਹਨੀ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਪਾਂ ਪਾਵਨ ਬਚਨ ਸੁਣਿਆ ਏ ਕਿ ਸਤਿਗੁਰੂ ਜੀ ਆਖਦੇ ਨੇ ਕਿ ਭਾਈ ਜਦੋਂ ਆਪਾਂ ਵਿਚਾਰ ਕੇ ਪੜ੍ਹਾਂਗੇ, ਸਹਿਜੇ ਸਹਿਜੇ ਪੜ੍ਹਾਂਗੇ, ਫਿਰ ਬਾਣੀ ਦਾ ਆਨੰਦ ਆਏਗਾ।
ਜਿੱਥੋਂ ਤੱਕ ਦਾਸ ਨੇ ਇਤਿਹਾਸ ਪੜ੍ਹਿਆ ਏ, ਪੁਰਾਤਨ ਸਮੇਂ ਦੇ ਵਿੱਚ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਇੱਕ ਸੰਪੂਰਨਤਾਈ ਕਰਾਈ ਏ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਾਈ। ਜਿੱਥੋਂ ਤੱਕ ਇਤਿਹਾਸ ਦੀ ਜਾਣਕਾਰੀ ਹੈ ਕਿ ਗੁਰੂ ਕਾਲ ਵਿੱਚ ਕੋਈ ਵੀ ਅਖੰਡ ਪਾਠ ਨਹੀਂ ਹੋਇਆ ਕਰਦਾ ਸੀ। ਗੁਰੂ ਸਾਹਿਬ ਜੀ ਦੇ ਵੇਲੇ ਤੋਂ ਹੀ ਇਹ ਕਿ ਸਹਿਜ ਪਾਠ ਦੀ ਮਰਿਆਦਾ ਚੱਲਦੀ ਆ ਰਹੀ ਸੀ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਕਿ ਜੰਗਾਂ ਯੁੱਧਾਂ ਦਾ ਸਮਾਂ ਹੁੰਦਾ ਸੀ, 48 ਘੰਟਿਆਂ ਦੇ ਵਿੱਚ ਪਾਠ ਨਹੀਂ ਹੁੰਦਾ ਸੀ। ਫਿਰ ਹੌਲੀ ਹੌਲੀ ਸਹਿਜ ਪਾਠ ਕਰਦੇ ਸਨ। ਗੁਰੂ ਸਾਹਿਬ ਜੀ ਦੇ ਵੇਲੇ ਤੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਕਿ ਭਾਈ ਗੁਰਦਾਸ ਸਾਹਿਬ ਜੀ, ਧੰਨ ਬਾਬਾ ਬੁੱਢਾ ਸਾਹਿਬ ਜੀ ਆਪ ਸਹਿਜ ਪਾਠ ਕਰਿਆ ਕਰਦੇ ਸਨ। ਵੇਖੋ, ਅਖੰਡ ਦੇ ਅੱਖਰੀ ਅਰਥ ਨੇ ਕਿ ਜੋ ਕਿ ਨਿਰੰਤਰ ਚੱਲੇ, ਉਸ ਨੂੰ ਅਖੰਡ ਪਾਠ ਆਖਿਆ ਜਾਂਦਾ ਹੈ। ਸਹਿਜ ਪਾਠ ਹਰ ਗੁਰਸਿੱਖ ਮਾਈ ਭਾਈ ਗ੍ਰਹਿਸਤੀ ਜੀਵਨ ਵਿੱਚ ਵੀ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਵੀ ਹਰ ਰੋਜ਼ ਉਹ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਹਿਜ ਪਾਠ ਦਾ ਜਾਪ ਕਰੇ। ਇਸ ਲਈ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਵੇਲੇ ਤੋਂ ਹੀ ਇਹ ਮਰਿਆਦਾ ਚੱਲਦੀ ਆ ਰਹੀ ਹੈ ਕਿ ਮਾਈ ਭਾਈ ਗ੍ਰਹਿਸਤੀ ਹੁੰਦਿਆਂ ਹੋਇਆਂ ਵੀ ਗ੍ਰਹਿਸਤ ਸਮੇਂ ਦੇ ਵਿੱਚੋਂ ਵੀ ਸਮਾਂ ਕੱਢ ਕੇ, ਜਿਸ ਤਰ੍ਹਾਂ ਕਿ ਆਪਾਂ ਨਿਤਨੇਮ ਕਰਦੇ ਹਾਂ, ਉਸੇ ਤਰ੍ਹਾਂ ਇੱਕ ਸਹਿਜ ਪਾਠ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ। ਜਦੋਂ ਹਿੱਸਾ ਬਣਾਵਾਂਗੇ, ਸਾਨੂੰ ਬਾਣੀ ਦੀ ਸੋਝੀ ਆਏਗੀ। ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇਹ ਲਿਖਿਆ ਏ, ਸਹਿਜ ਪਾਠ ਦੀ ਜੋ ਕਿ ਆਰੰਭਤਾ ਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਖੜ੍ਹ ਕੇ ਜੋ ਕਿ ਸਾਰੀ ਵਿਧੀ ਦੱਸੀ, ਇਸ ਤਰ੍ਹਾਂ ਆਪਾਂ ਕਰਨਾ ਏ। ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇਸ ਤਰ੍ਹਾਂ ਲਿਖਿਆ ਏ।